ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਵੀ ਅਸੀਂ ਅੱਜ ਰਾਏਕੋਟ ਦੇ ਲੇਬਰ ਚੌਂਕ ਵਿਖੇ ਖੜ੍ਹੇ ਹਾਂ, ਜਿੱਥੇ ਕਿ ਮਜ਼ਦੂਰ ਨਿਰਮਾਣ ਯੂਨੀਅਨ ਵੱਲੋਂ ਇਕੱਠ ਰੱਖਿਆ ਗਿਆ, ਮਨਰੇਗਾ ਵੱਲੋਂ ਇਕੱਠ ਰੱਖਿਆ ਗਿਆ। ਕਈ ਯੂਨੀਅਨਾਂ ਇੱਥੇ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੇ ਕੁਝ ਕੰਮ ਕਰਵਾਉਣੇ ਆ ਜਾਂ ਉਹਨਾਂ ਦੀਆਂ ਕੀ ਮੰਗਾਂ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਮੰਗ ਪੱਤਰ ਦੇਣਾ ਸੀਗਾ ਮੌਜੂਦਾ ਸਾਂਸਦ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਨੂੰ, ਪਰ ਕੁਝ ਕਾਰਨ ਵਸ ਉਹ ਨਹੀਂ ਆ ਸਕੇ ਤੇ ਉਹਨਾਂ ਦੇ ਸਪੁੱਤਰ ਕਾਮਿਲ ਅਮਰ ਸਿੰਘ ਨੇ ਇਹ ਮੰਗ ਪੱਤਰ ਗ੍ਰਹਿਣ ਕੀਤਾ। ਤੇ ਸਾਡੇ ਨਾਲ ਨੇ ਦਲਜੀਤ ਕੁਮਾਰ ਗੋਰਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਗੋਰਾ ਜੀ, ਅੱਜ ਜੋ ਇੱਥੇ ਇਕੱਠ ਹੋਇਆ ਹੈਗਾ, ਮੰਗ ਪੱਤਰ ਦਿੱਤਾ ਗਿਆ ਹੈਗਾ, ਉਸ ਦਾ ਥੋੜ੍ਹਾ ਜਿਹਾ ਵੇਰਵਾ ਦਿਓ ਜੀ, ਸਾਡੇ ਦਰਸ਼ਕਾਂ ਨੂੰ ਦੱਸੋ।
ਅੱਜ ਸੈਂਟਰ ਆਫ ਟ੍ਰੇਡ ਯੂਨੀਅਨ ਦੀਆਂ ਜਿਹੜੀ ਜਥੇਬੰਦੀਆਂ ਨੇ ਲਾਲ ਝੰਡੇ ਦੇ, ਉਹਦੀ ਅਗਵਾਈ ਹੇਠਾਂ ਅਸੀਂ ਮੰਗ ਪੱਤਰ ਦਿੱਤਾ ਡਾਕਟਰ ਅਮਰ ਸਿੰਘ ਨੂੰ, ਲੋਕ ਸਭਾ ਦੇ ਜਿਹੜੇ MP ਨੇ, ਫਤਿਹਗੜ੍ਹ ਸਾਹਿਬ ਤੋਂ ਚੁਣੇ ਹੋਏ ਨੇ। ਇਹ ਸਾਡੀ ਸੰਯੁਕਤ ਮੋਰਚੇ ਦੀ ਤੇ ਟ੍ਰੇਡ ਜਥੇਬੰਦੀਆਂ ਦਾ ਫੈਸਲਾ ਸੀ ਵੀ ਜਿਹੜੇ ਚੁਣੇ ਗਏ ਨੁਮਾਇੰਦੇ ਨੇ ਲੋਕ ਸਭਾ ਦੇ, ਉਹਨਾਂ ਨੂੰ ਨਿੱਜੀ ਤੌਰ ਤੇ ਮੰਗ ਪੱਤਰ ਦੇਣਾ, ਕਿਉਂਕਿ ਡਾਕਟਰ ਅਮਰ ਸਿੰਘ ਅੱਜ ਨਹੀਂ ਆ ਪਹੁੰਚ ਸਕੇ, ਕਿਉਂਕਿ ਲੋਕ ਸਭਾ ਸ਼ੁਰੂ ਹੋ ਚੁੱਕੀ ਆ। ਉਹ ਡਾਕਟਰ ਅਮਰ ਸਿੰਘ ਲੋਕ ਸਭਾ 'ਚ ਗਏ, ਉਹਨਾਂ ਨੇ ਆਪਦੀ ਜਗ੍ਹਾ ਤੇ ਆਪਦੇ ਲੜਕੇ ਕਾਮਲ ਬੋਪਾਰਾਵਾਂ ਨੂੰ ਆਏ ਨੇ, ਉਹਨਾਂ ਨੂੰ ਦਿੱਤਾ ਸੀ ਮੰਗ ਪੱਤਰ। CITU ਦੀ ਜਿਹੜੀਆਂ ਮੰਗਾਂ ਨੇ, ਸਰਕਾਰ ਜਿਹੜੇ ਵਾਅਦੇ ਲੈ ਕੇ ਚੋਣਾਂ 'ਚ ਉਤਰੀ ਸੀ, ਉਹ ਵੀ ਨਹੀਂ ਪੂਰੇ ਕਰ ਰਹੀ। ਮਜ਼ਦੂਰਾਂ ਦੀਆਂ ਜਿਹੜੀਆਂ ਸਮੱਸਿਆ ਨੇ, ਨਰੇਗਾ ਦੀ ਜਿਹੜੀ ਦਿਹਾੜੀ ਆ, ਉਹ 'ਚ ਵਾਧਾ ਨਹੀਂ ਕਰ ਰਹੀ। ਨਰੇਗਾ ਦੇ ਜਿਹੜੇ ਦਿਨ ਨੇ, 200 ਦਿਨ, ਉਹ ਅਸੀਂ ਮੰਗ ਰਹੇ ਹਾਂ ਦਿੱਤੀ ਜਾਣ ਦਿਹਾੜੀ, ਕਿਉਂਕਿ ਮਜ਼ਦੂਰ ਨੂੰ ਹੋਰ ਕੀ ਆਲੇ ਦੁਆਲੇ ਕੋਈ ਕੰਮ ਨਹੀਂ ਰਿਹਾ, ਕੰਮ ਬਿਲਕੁਲ ਖਤਮ ਹੋ ਚੁੱਕਿਆ। ਇਹ ਦਿਹਾੜੀ ਜੋਤਾ ਕਰਦੇ ਆ, ਬੱਚਿਆਂ ਦੇ ਪੇਟ ਪਾਲਦੇ ਆ। ਅਸੀਂ ਚਾਹੁੰਦੇ ਵੀ ਘੱਟੋ ਘੱਟ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਆ ਨਰੇਗਾ ਦੀ, ਤੇ 200 ਦਿਨ ਸਰਕਾਰ ਕੰਮ ਇਹਨਾਂ ਮਜ਼ਦੂਰਾਂ ਨੂੰ ਦਿੱਤਾ ਜਾਵੇ। ਨਿਰਮਾਣ ਦੇ ਕਾਮਿਆਂ ਦਾ ਵੀ ਆ, ਨਿਰਮਾਣ ਦੇ ਕਾਮਿਆਂ ਨੂੰ ਜਿਹੜੀਆਂ ਪੈਨਸ਼ਨਾਂ ਨੇ, ਸਮੱਸਿਆ ਨੇ ਕੰਮ ਕਰਦਿਆਂ ਦੀਆਂ, ਉਹਨਾਂ ਦੀਆਂ ਜਿਹੜੀ ਅਲੱਗ ਬੋਰਡ ਆ, ਉਹ ਬਹਾਨੇ ਮਾਰ ਮਾਰ ਕੇ ਸਾਡੀ ਆਹ ਚੱਲਦੀ ਨਹੀਂ, ਬਾਈਟ ਨਹੀਂ ਚੱਲਦੀ ਸਾਡੀ, ਆਹ ਨਹੀਂ ਚੱਲਦੀ ਸਾਡੀ, ਉਹ ਨਹੀਂ ਚੱਲਦੀ, ਉਹ ਟਾਲ ਮਟੋਲ ਕਰਦੇ ਰਹਿੰਦੇ ਆ ਮਜ਼ਦੂਰ ਨੂੰ। ਉਹਦੇ ਲਈ ਥੱਲੇ ਪੱਧਰ ਤੱਕ ਵੱਡੀ ਗਿਣਤੀ ਜਿਹੜੀ ਥੱਲੇ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ, ਜਿਹੜੇ ਤਹਿਸੀਲ ਲੈਵਲ ਤੱਕ ਇਹ ਬੋਰਡ ਬਣਾ ਕੇ ਇਹਨੇ ਦਫ਼ਤਰ ਬਣਾਏ ਆ, ਖੋਲ੍ਹੇ ਜਾਣ ਤਹਿਸੀਲਾਂ 'ਚ, ਨਰੇਗਾ ਦੇ ਵੀ ਅਤੇ ਨਿਰਮਾਣ ਦੇ ਕਾਮਿਆਂ ਦਾ ਵੀ। ਇਹਦੇ ਲਈ ਸਰਕਾਰ ਤੋਂ ਮੰਗ ਕਰਦੇ, ਇਹ ਲਈ ਵੱਡੀ ਪੱਧਰ 'ਤੇ ਜਿਹੜਾ ਸੰਘਰਸ਼ ਆ ਮੋਦੀ ਸਰਕਾਰ ਦੇ ਜੀ ਖਿਲਾਫ ਰੱਖਾਂਗੇ। ਪੰਜਾਬ 'ਚ ਇਹ ਹਾਲਾਤ ਨੇ। ਪੰਜਾਬ 'ਚ ਜਿਹੜੇ ਪਿੱਛੇ ਸਾਡੇ ਮਹੀਨੇ ਕੁ ਹੋ ਗਏ ਗੱਲ ਹੋਈ ਆ ਡਿਪਟੀ ਡਾਇਰੈਕਟਰ ਨਾਲ ਪੰਚਾਇਤਾਂ ਦਾ, ਉਹਨਾਂ ਨੇ ਕਿਹਾ ਵੀ ਅਸੀਂ ਕਹੀਆਂ, ਬੱਠਲ, ਖੁਰਪਾ, ਸਤਾਨੇ ਸਾਰਾ ਕੁਝ ਥੱਲੇ ਭੇਜਦੇ ਆ, ਸਭ ਦੇ ਪੈਸੇ ਆ ਰਹੇ ਆ, ਪਰ ਥੱਲੇ ਇੱਕ ਚਮਚਾ ਵੀ ਨਹੀਂ ਦਿੱਤਾ ਜਾਂਦਾ BDO ਦਫ਼ਤਰਾਂ ਵੱਲੋਂ। ਇਹ ਬਹੁਤ ਵੱਡੀ ਪੱਧਰ 'ਤੇ ਘਪਲਾ। ਅਸੀਂ ਚਾਹੁੰਦੇ ਹਾਂ ਵੀ CBI ਦੀ ਜਾਂਚ ਹੋਣੀ ਚਾਹੀਦੀ ਆ, ਘੱਟੋ ਘੱਟ CBI ਤਾਂ ਜਾਂ ਬੋਰਡ ਜਾਂ ਸੈਸ਼ਨ ਜੱਜ ਦੀ ਇਨਕੁਆਇਰੀ ਕੀਤੀ ਜਾਵੇ ਵੀ ਇਹ ਕਿਵੇਂ ਕਿੰਨੇ ਕਿੰਨੇ ਜ਼ਿਲ੍ਹਿਆਂ 'ਚ ਘਪਲੇ ਹੋ ਰਹੇ ਨੇ ਇਹਨਾਂ ਦੇ ਵੱਡੀ ਪੱਧਰ
ਤੁਹਾਡੀ ਗੱਲ ਵਿਚਾਲੇ ਆ ਜੀ, ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਹੁਣ ਕਹਿ ਰਹੇ ਹੋ ਵੀ ਜੋ ਇਹ ਕਹੀਆਂ ਜਾਂ ਬੱਠਲ ਜੋ ਯੂਜ਼ ਕਰਦੇ ਆ ਮਨਰੇਗਾ ਮਜ਼ਦੂਰ, ਉਹ ਫਿਰ ਕਿੱਥੋਂ ਆਉਂਦੇ ਆ?
ਇਹ ਉਹ ਆਪਦਾ ਖਰੀਦ ਲੈ ਕੇ ਆਉਂਦੇ ਆ ਘਰੋਂ ਕੰਮ ਕਰਨ ਵਾਸਤੇ ਮਜ਼ਦੂਰ।
ਅੱਛਾ ਜੀ।
ਜਦ ਕਿ ਬੋਰਡ 'ਚ ਫੈਸਲਾ ਵਾ ਵੀ ਇਹ ਇੱਥੇ ਕੋਈ ਚੀਜ਼ ਨਹੀਂ ਆਉਣਾ, ਮਜ਼ਦੂਰ ਨੇ ਖਾਲੀ ਹੱਥ ਆਉਣਾ, ਆਪਦਾ ਕੰਮ ਕਰਕੇ ਵਾਪਸ ਘਰ ਨੂੰ ਜਾਣਾ। ਉਹ ਮਜ਼ਦੂਰ ਘਰੋਂ ਹੀ ਬੱਠਲ ਲੈ ਕੇ ਆਉਂਦਾ, ਘਰੋਂ ਹੀ ਕਹੀ ਲੈ ਕੇ ਆਉਂਦਾ, ਘਰੋਂ ਹੀ ਖੁਰਪਾ, ਘਰੋਂ ਹੀ ਦਾਤੀ। ਪਰ ਜਿਹੜੇ ਇਹ ਦਫ਼ਤਰ ਨੇ, ਮਹਿਕਮੇ ਨੇ, ਇਹ ਲੋਹਾ ਵੀ ਖਾ ਗਏ, ਇਹ ਮਜ਼ਦੂਰਾਂ ਦਾ ਕੜਾਹੀ, ਇਹ ਬੱਠਲ ਵੀ ਖਾ ਚੁੱਕੇ ਨੇ ਦਫ਼ਤਰਾਂ। ਇਹਦੀ ਬਹੁਤ ਵੱਡੀ ਜਾਂਚ ਹੋਣੀ ਚਾਹੀਦੀ ਆ। ਜਦ ਦੀ ਨਰੇਗਾ ਪੰਜਾਬ ਸ਼ੁਰੂ ਹੋਈ ਆ, ਇਹਨਾਂ ਨੇ ਇੱਕ ਵੀ ਕਿਸੇ ਪਿੰਡ 'ਚ ਕਹੀ ਨਹੀਂ ਦਿੱਤੀ, ਇੱਕ ਵੀ ਕਿਤੇ ਖੁਰਪਾ ਨਹੀਂ ਦਿੱਤਾ। ਪਰ ਸਰਕਾਰ ਵੱਲੋਂ ਘੱਟੋ ਘੱਟ 60% ਉਹ ਸਮਾਨ 'ਤੇ ਖਰਚਿਆ ਜਾਂਦਾ, ਸਮਾਨ ਲੈਣ 'ਤੇ ਨਰੇਗਾ ਦਾ ਖਰਚਿਆ ਜਾਂਦਾ ਵੀ ਜਿਹੜੇ ਪੈਸੇ ਨੇ ਉਹ ਲੋਕਾਂ ਨੂੰ ਕਹੀਆਂ ਬੱਠਲ, ਪੀਣ ਦਾ ਪ੍ਰਬੰਧ ਕਿਤੇ ਨਹੀਂ, ਕੋਈ ਮੈਡੀਕਲ ਕਿੱਟ ਕਿਤੇ ਨਹੀਂ ਹੈਗੀ। ਉਹ ਸਾਰਾ ਇੱਧਰ ਜਿਹੜਾ ਪ੍ਰਸ਼ਾਸਨ ਨੇ, BDO ਦਫ਼ਤਰਾਂ ਨੇ, ਉੱਚ ਅਧਿਕਾਰੀ ਨੇ, ਉਹ ਮਿਲ ਮਿਲ ਕੇ ਉਹ ਛਕ ਗਏ ਸਾਰਾ ਕੁਛ ਜੀ।
ਮਤਲਬ ਜੋ ਅਧਿਕਾਰੀ ਥੱਲੜਲੇ ਜਾਂ ਉੱਚ ਅਧਿਕਾਰੀ ਨੇ, ਉਹ ਇਹ ਜੋ ਪੈਸਾ ਅਲਾਟ ਹੁੰਦਾ ਹੈਗਾ ਸਮਾਨ ਖਰੀਦਣ ਲਈ, ਉਹ ਖੁਦ ਹੀ ਛਕ ਗਏ ਜੀ, ਠੀਕ ਆ।
ਉਹ ਖੁਦ ਛਕ ਗਏ ਸਾਰਾ ਕੁਛ।
ਮਤਲਬ ਇਸੇ ਜੋ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਮੰਗ ਪੱਤਰ ਦਿੱਤਾ ਗਾ।
ਹਾਂਜੀ।
ਠੀਕ ਆ। ਜੋ ਕਾਲੇ ਕਾਨੂੰਨਾਂ ਦਾ ਵੇਰਵਾ ਦਿੱਤਾ ਗਿਆ ਗਾ, ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸੋ ਵੀ ਉਹ ਮੇਨ ਮੇਨ ਪੁਆਇੰਟ ਦੱਸੋ ਕੀ ਹੈ।
ਕਾਲੇ ਕਾਨੂੰਨ ਦਾ ਇਹ ਆ, ਜਿਹੜਾ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਇਹ ਕਾਲੇ ਕਾਨੂੰਨ ਕਿਸੇ ਵੀ ਬੰਦੇ ਨੂੰ, ਆਪਾਂ ਹੁਣ ਗੱਲ ਕਰ ਰਹੇ ਹਾਂ, ਸਰਕਾਰ ਦੇ ਖਿਲਾਫ ਧਰਨਾ ਲਾਏ ਆ, ਹੁਣ ਹੀ ਆਪਾਂ ਨੂੰ ਗ੍ਰਿਫਤਾਰੀ ਕਰਕੇ ਫੜ ਕੇ ਲਿਆ ਸਕਦਾ।
IPC change ਕਰਕੇ ਲਾਅ ਬਣਾਏ ਆ, ਧਾਰਾਵਾਂ ਕੁਝ ਚੇਂਜ ਕੀਤੀਆਂ ਨੇ, ਉਹਨਾਂ ਬਾਰੇ ਕਹਿ ਰਹੇ ਹੋ?
ਹਾਂਜੀ, ਹਾਂਜੀ, ਉਹੀ ਉਹੀ। ਜਿਵੇਂ ਸਰਕਾਰ ਦੇ ਖਿਲਾਫ ਜਿਹੜੀ ਧਾਰਾ ਨੇ ਲਾਈਆਂ, ਜਿਹੜੇ ਨਵੇਂ ਕਾਨੂੰਨਾਂ 'ਚ ਸਰਕਾਰ ਦੇ ਖਿਲਾਫ ਤੁਸੀਂ ਬੋਲ ਨਹੀਂ ਸਕਦੇ, ਸਰਕਾਰ ਦੇ ਖਿਲਾਫ ਕੋਈ ਮੁਜ਼ਾਹਰਾ ਨਹੀਂ ਕਰ ਸਕਦੇ। ਜਿਹੜੇ ਅਧਿਕਾਰ ਆ ਉਹ ਪੁਲਿਸ ਨੂੰ ਦੇਤੀ। ਪੁਲਿਸ ਅੱਗੇ ਵੀ ਪਹਿਲਾਂ ਗੁੰਡਾਗਰਦੀ ਕਰਦੀ ਸੀ, ਹੁਣ ਪੁਲਿਸ ਨੂੰ ਹੋਰ ਅਧਿਕਾਰਾਂ ਮਿਲ ਗਈਆਂ ਗੁੰਡਾਗਰਦੀ ਲਈ। ਇਹਦੀ ਕੋਈ ਜਿਹੜੀ ਸੈਸ਼ਨ ਚੱਲਦਾ ਵਾ, ਇਹ 'ਚ ਦੁਬਾਰੇ ਪਾਰਲੀਮੈਂਟ 'ਚ ਇਸ ਜਿਹੜਾ ਕਾਨੂੰਨ ਬਣਾਇਆ ਉਹ 'ਤੇ ਬਹਿਸ ਕੀਤੀ ਜਾਵੇ, ਫਿਰ ਦੁਬਾਰੇ ਸਰਬਸੰਮਤੀ ਨਾਲ ਫਿਰ ਪਾਸ ਕੀਤਾ ਜਾਵੇ। ਜਿਹੜੀ ਸਰਕਾਰ ਨੇ ਪਿਛਲੀ ਵਾਰ ਜਿਹੜਾ ਕਾਨੂੰਨ ਬਣਾਇਆ, 130 ਦੇ ਕਰੀਬ MP parliament 'ਚੋਂ ਬਾਹਰ ਕੱਢ ਦਿੱਤੇ ਉਹਨਾਂ ਨੇ। ਬਾਹਰ ਕੱਢ ਕੇ ਉਹਨਾਂ ਨੇ ਫਿਰ ਇਹ ਕਾਨੂੰਨ ਬਣਾਇਆ। ਅਸੀਂ ਕਹਿੰਦੇ ਵੀ ਇਹ ਕਾਨੂੰਨ ਸਰਕਾਰ ਵਾਪਸ ਲਵੇ, ਦੁਬਾਰੇ ਧਿਆਨ ਦੇਵੇ। ਇਹਦੇ ਲਈ ਸੁਪਰੀਮ ਕੋਰਟ ਦੇ ਵਕੀਲ ਵੀ ਲੜ ਰਹੇ ਆ, ਹਾਈ ਕੋਰਟਾਂ ਦੇ ਵੀ ਲੜ ਰਹੇ ਆ, ਲੋਅਰ ਕੋਰਟਾਂ ਦੇ ਵੀ ਲੜ ਰਹੇ ਨੇ ਵੀ ਜਿਹੜੇ ਕਾਨੂੰਨ ਬਣਾਇਆ ਗਲਤ ਬਣਾਇਆ। ਇਹਦੇ ਲਈ ਪ੍ਰਸ਼ਾਸਨ, ਪੁਲਿਸ ਨੂੰ ਨਹੀਂ ਪਤਾ ਲੱਗਦਾ ਕਿਹੜੀਆਂ ਧਾਰਾਂ ਲਾਉਣੀਆਂ ਨੇ, ਕਿਵੇਂ ਕਰਨਾ। ਪੁਲਿਸ ਕੋਲੇ ਆਪਦੇ ਕੋਲੇ ਕਿਤਾਬਾਂ ਹੈ ਨਹੀਂ ਆ ਵੀ ਕੀ ਕਰਨਾ। ਇਹਦੇ ਕਰਕੇ ਜਿਹੜਾ ਮਾੜੇ ਅਨਸਰ ਨੂੰ ਆ, ਇਹਦੇ ਲਈ ਧਿਆਨ ਦੇਣਾ ਚਾਹੀਦਾ। ਸਰਕਾਰ ਆਪਦੇ ਹਿੱਤ ਵੀ ਛੱਡ ਕੇ ਲੋਕ ਹਿੱਤ ਲਈ ਵੀ ਕੰਮ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀਗੇ ਦਲਜੀਤ ਕੁਮਾਰ ਗੋਰਾ ਜੀ। ਗੱਲਬਾਤ ਜੋ ਮੰਗ ਪੱਤਰ ਦੇ ਜੋ ਮੁੱਖ ਜੋ ਮੰਗਾਂ ਨੇ, ਉਹਨਾਂ ਬਾਰੇ ਚਾਨਣਾ ਪਾਇਆ। ਸਭ ਤੋਂ ਵੱਡਾ ਜੋ ਗੱਲਬਾਤ ਹੈ ਬਈ ਜੋ ਕਾਲੇ ਕਾਨੂੰਨ, ਜੋ ਇਹਨਾਂ ਨੇ ਹੁਣ ਕਾਲੇ ਕਾਨੂੰਨ ਕਿਹਾ ਜਾ ਰਿਹਾ ਹੈਗਾ ਉਹਨਾਂ ਨੂੰ, ਵੀ ਜੋ ਪੁਰਾਣੇ IPC ਧਾਰਾ ਨੂੰ ਬਦਲ ਕੇ, ਚੇਂਜਸ ਕਰਕੇ ਕਈ ਜੋ ਧਾਰਾਵਾਂ ਸੀਗੀਆਂ ਉਹਨਾਂ ਨੂੰ ਚੇਂਜ ਕੀਤੀਆਂ ਗਈਆਂ, ਉਹਨਾਂ ਦੇ ਕਾਨੂੰਨ ਦੇ ਵਿੱਚ ਵੀ ਚੇਂਜ ਕੀਤਾ ਗਿਆ ਹੈਗਾ, ਜੋ ਕਿ ਜਨਹਿਤ ਲਈ ਕਹਿੰਦੇ ਸਹੀ ਨਹੀਂ ਹੈਗਾ ਗਾ। ਆਉਣ ਵਾਲੇ ਸਮੇਂ ਦੇ ਵਿੱਚ ਉਸ ਦਾ ਸਿੱਟਾ ਥੋੜ੍ਹਾ ਜਿਹਾ ਗਲਤ ਨਿਕਲੂਗਾ। ਲੋਕਾਂ ਦੇ ਹਿੱਤ ਲਈ ਇਹ ਹੈ ਨਹੀਂ ਗਾ ਇਹ ਜੋ ਕਾਨੂੰਨ, ਤੇ ਇਹਨਾਂ ਨੂੰ ਬਿਲਕੁਲ ਰੱਦ ਕਰਕੇ ਦੁਬਾਰੇ ਬਣਾਉਣਾ ਚਾਹੀਦਾ ਹੈਗਾ। ਇਸ ਦੇ ਬਾਰੇ ਜਗ੍ਹਾ ਜਗ੍ਹਾ ਧਰਨੇ ਵੀ ਲੱਗ ਰਹੇ ਆ, ਮੁਜ਼ਾਹਰੇ ਵੀ ਹੋ ਰਹੇ ਆ। ਹਾਈ ਕੋਰਟ, ਸੁਪਰੀਮ ਕੋਰਟ ਜਾਂ ਆਪਣੇ ਸੈਸ਼ਨ ਕੋਰਟ ਦੇ ਵਕੀਲ ਸਾਹਿਬਾਨ ਵੀ ਇਸ ਦਾ ਪ੍ਰੋਟੈਸਟ ਕਰ ਰਹੇ ਨੇ। ਬਿਲਕੁਲ ਇਸ ਦੇ ਉੱਤੇ ਗੌਰ ਫਰਮਾਉਣੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ, ਇਹਨਾਂ ਨੂੰ ਦਰੁਸਤ ਕਰਕੇ ਜਨਤਾ ਦੇ ਵਿੱਚ ਪੇਸ਼ ਕੀਤਾ ਜਾਣਾ ਚਾਹੀਦਾ ਹੈਗਾ। ਸਾਡੇ ਨਾਲ ਪ੍ਰਕਾਸ਼ ਸਿੰਘ ਬਰਮੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਕਾਸ਼ ਸਿੰਘ ਬਰਮੀ ਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਹਾਡਾ ਅਹੁਦਾ ਕੀ ਆ ਸਾਡੇ ਦਰਸ਼ਕਾਂ ਨੂੰ।
ਮੈਂ ਮਨਰੇਗਾ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ, ਪੰਜਾਬ ਦਾ ਮੀਤ ਪ੍ਰਧਾਨ ਹਾਂ।
ਅੱਛਾ, ਜੋ ਤੁਸੀਂ ਮਨਰੇਗਾ ਦੇ ਵਿੱਚ ਕੀ ਖਾਮੀਆਂ ਤੁਹਾਨੂੰ ਲੱਗ ਰਹੀਆਂ ਨੇ ਵੀ ਜੋ ਸਰਕਾਰ ਕੰਨੀਓਂ ਮਤਲਬ ਇਸ ਦੇ ਵਿੱਚ ਤਬਦੀਲੀ ਕਰਨੀ ਚਾਹੀਦੀ ਆ, ਮਨਰੇਗਾ ਨੂੰ ਕੁਝ ਹੋਰ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ ਨੇ, ਉਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਜੇ ਦੇਖਿਆ ਜਾਵੇ, ਮਨਰੇਗਾ ਕਾਨੂੰਨ ਦੇ ਵਿੱਚ ਖਾਮੀਆਂ ਹੀ ਖਾਮੀਆਂ ਨੇ। ਇਸ ਨੂੰ ਸ਼ੁਰੂ ਕਰਨ ਤੋਂ ਲੈ ਕੇ ਲਾਗੂ ਕਰਨ ਤੱਕ ਇਹ 'ਚ ਖਾਮੀਆਂ ਹੀ ਖਾਮੀਆਂ ਨੇ। ਪਹਿਲੀ ਗੱਲ ਆ, ਮਜ਼ਦੂਰਾਂ ਨੂੰ ਵਾਜਬੇ ਘੰਟੇ ਕੰਮ ਨਹੀਂ ਦਿਆ ਜਾਂਦਾ, ਮਜ਼ਦੂਰਾਂ ਤੋਂ ਜ਼ਿਆਦਾ ਕੰਮ ਲਿਆ ਜਾਂਦਾ, ਘੱਟ ਦਿਹਾੜੀ ਦਿੱਤੀ ਜਾਂਦੀ ਆ, ਕੰਮ ਮਿਣ ਕੇ ਦਿੱਤਾ ਜਾਂਦਾ, ਜਦੋਂ ਕੋਈ ਕਾਨੂੰਨ ਕਹਿੰਦਾ ਮਿਣਤੀ ਦਾ ਕੰਮ ਕੋਈ ਨਹੀਂ ਕੀਤਾ ਜਾਣਾ। ਕੰਮ ਕਰਨ ਵਾਸਤੇ ਜਿਹੜਾ ਸਮਾਨ ਆ, ਉਹ ਨਹੀਂ ਆ ਰਿਹਾ। ਅਸੀਂ ਕੇਂਦਰ ਦੀ ਮੋਦੀ ਸਰਕਾਰ ਤੋਂ ਮੰਗ ਕੀਤੀ ਆ ਕਿ ਜੇ ਮਨਰੇਗਾ ਮਜ਼ਦੂਰਾਂ ਨੂੰ 100 ਦਿਨ ਦਾ ਕੰਮ ਦੇਣਾ ਤਾਂ ਘੱਟੋ ਘੱਟ 180,000 ਕਰੋੜ ਰੁਪਇਆ ਉਹ ਫੰਡ ਜਾਰੀ ਕਰਦੀ, ਪਰ ਉਹਨੇ ਇਹ ਨਹੀਂ ਕੀਤਾ। ਉਹਨੇ 96,000 ਕਰੋੜ ਰੁਪਇਆ, ਫਿਰ ਉਹਨੇ ਮਤਲਬ 86,000 ਕਰੋੜ ਰੁਪਇਆ, ਹੁਣ ਉਹਨੇ 62,000 ਕਰੋੜ ਰੁਪਇਆ ਜਾਰੀ ਕੀਤਾ। 62,000 ਕਰੋੜ ਦੇ ਨਾਲ ਇੱਕ ਮਨਰੇਗਾ ਮਜ਼ਦੂਰ 14 ਦਿਨ ਕੰਮ ਕਰ ਸਕਦਾ। ਸਾਡੇ ਰੌਲਾ ਪਾਉਣ ਦੇ ਨਾਲ ਜੋ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਧਰਨਾ ਲਾਇਆ, ਬਹੁਤ ਵੱਡਾ 5 ਲੱਖ ਦਾ ਇਕੱਠ ਕੀਤਾ, ਫਿਰ ਉਹਨੇ 86,000 ਕਰੋੜ ਰੁਪਇਆ ਕੀਤਾ। ਉਹ ਵੀ ਮਤਲਬ ਮਜ਼ਦੂਰਾਂ ਨੂੰ ਪੂਰਾ 100 ਦਿਨ ਦਾ ਕੰਮ ਨਹੀਂ ਮਿਲਦਾ। ਔਰ ਸਾਰੇ ਜਿਹੜੀ ਲੇਬਰ ਆ, ਉਹ ਵਿਚਾਰੀ ਲੁੱਟ ਦਾ ਸ਼ਿਕਾਰ ਆ। ਜਿਹੜੇ ਮੇਟ ਨੇ, ਜਿਹੜੇ ਮਤਲਬ ਮਨਰੇਗਾ ਦੇ ਸੈਕਟਰੀ ਨੇ, JE ਨੇ, ਸਮੇਤ EDO, ਮਨ ਰਲ ਮਿਲ ਕੇ ਉਹ ਖਾ ਰਹੇ ਨੇ। ਅਸੀਂ ਇਹਦੇ ਵਿੱਚ ਤਬਦੀਲੀ ਇਹ ਕਰਨਾ ਚਾਹੁੰਦੇ ਹਾਂ ਕਿ 200 ਦਿਨ ਦਾ ਕੰਮ ਦਿੱਤਾ ਜਾਵੇ, ਮਨਰੇਗਾ ਮਜ਼ਦੂਰ ਦੀ ਦਿਹਾੜੀ ਆ ਜਿਹੜੀ ਉਹ 700 ਰੁਪਏ ਦਿੱਤੀ ਜਾਵੇ ਔਰ 26,000 ਰੁਪਏ ਦਾ ਮਹੀਨਾ ਜਿਹੜੀ ਉਹ ਦਿੱਤੀ ਜਾਵੇ। ਕੰਮ ਕਰਦੇ ਦੌਰਾਨ ਅਗਰ ਉਹਦੇ ਕੋਈ ਸੱਟ ਲੱਗ ਜਾਵੇ ਤਾਂ ਉਹਦੇ ਪਰਿਵਾਰ ਨੂੰ 5 ਲੱਖ ਦਾ ਬੀਮਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਵੇ। ਪਿਛਲੇ ਦਿਨਾਂ ਵਿੱਚ ਨਾਭੇ ਪਿੰਡ ਦੇ ਤੁੰਗਾ ਪਿੰਡ ਵਿੱਚ ਇੱਕ ਬੀਬੀਆਂ ਬੈਠੇ ਹਾਜ਼ਰੀ ਲਾਉਂਦੇ ਸੀ, ਟਰੈਕਟਰ ਚਾਲਕ ਨੇ ਉਹਨੂੰ ਮਿੱਧ ਦਿੱਤਾ। ਅਸੀਂ ਜਥੇਬੰਦੀ ਵਾਲੇ ਜਾ ਕੇ ਭੱਟ ਛੱਟ ਐਕਸ਼ਨ ਕਰਕੇ ਉਹਨਾਂ ਬੀਬੀਆਂ ਨੂੰ ਮੰਗ ਮਤਲਬ ਸਰਕਾਰ ਰਾਹੀਂ 5-5 ਲੱਖ ਦਵਾਇਆ ਔਰ ਸਰਕਾਰ ਨੇ ਵਾਅਦਾ ਕੀਤਾ ਭੋਗ ਤੇ 5-5 ਲੱਖ ਦਾ ਦੋ ਬੀਬੀਆਂ ਨੂੰ ਚੈੱਕ ਮਿਲ ਗਿਆ ਔਰ ਸਰਕਾਰ ਨੇ ਵਾਅਦਾ ਕੀਤਾ ਕਿ ਉਹਨਾਂ ਦੇ ਪਰਿਵਾਰ ਨੂੰ ਅਸੀਂ ਇੱਕ ਪਰਿਵਾਰ ਨੂੰ ਨੌਕਰੀ ਜ਼ਰੂਰ ਦੇਵਾਂਗੇ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮਨਰੇਗਾ ਕਾਨੂੰਨ ਦੇ ਵਿੱਚ ਬਹੁਤ ਸਾਰੇ ਖਾਮੀਆਂ ਨੇ, ਜਿੱਥੇ ਪੰਚਾਇਤਾਂ ਨਹੀਂ ਲਾਗੂ ਕਰਨਾ ਚਾਹੁੰਦੀਆਂ, ਵਾਧੂ ਬੋਝ ਸਮਝਦੀਆਂ ਨੇ, ਉੱਥੇ ਬੀਡੀਓ ਵੀ ਇਹਨਾਂ ਨੂੰ ਵਾਧੂ ਬੋਝ ਸਮਝਦਾ ਵਾ। ਸੋ ਅੱਜ ਜਿਹੜਾ ਮੰਗ ਪੱਤਰ ਦਿੱਤਾ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਭੇਜਣਾ ਅਤੇ ਕੇਂਦਰ ਦੇ ਆਪਣੇ ਪ੍ਰਧਾਨ ਮੰਤਰੀ ਨੂੰ ਭੇਜਣਾ ਕਿ ਮਜ਼ਦੂਰਾਂ ਦੀਆਂ ਮੰਗਾਂ ਨੂੰ ਫੌਰੀ ਤੌਰ 'ਤੇ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। ਜਿਹੜੇ ਮੈਂਬਰ ਪਾਰਲੀਮੈਂਟ ਨੇ, ਜਿਹੜੇ ਸਾਡੇ ਮੰਗਾਂ ਨੇ ਉਹ ਮੈਂ ਪਾਰਲੀਮੈਂਟ ਦੇ ਵਿੱਚ ਆਉਣ ਤਾਂ ਕਿ ਮੋਦੀ ਦੇ ਧਿਆਨ ਵਿੱਚ ਲਿਆਉਣ, ਤਾਂ ਕਿ ਮਜ਼ਦੂਰਾਂ ਦਾ ਮਾੜਾ ਮੋਟਾ ਕੋਈ ਭਲਾ ਹੋ ਸਕੇ।
ਬਿਲਕੁਲ ਦੇਣਾ ਚਾਹੀਦਾ ਮੰਗ ਪੱਤਰ। ਵੈਸੇ ਵੀ ਡਾਕਟਰ ਅਮਰ ਸਿੰਘ ਜੋ ਫਤਿਹਗੜ੍ਹ ਸਾਹਿਬ ਤੋਂ MP ਨੇ, ਉਹਨਾਂ ਦਾ ਗਰਾਊਂਡ ਬੇਸ ਜੇ ਦੇਖਿਆ ਜਾਵੇ ਰਾਏਕੋਟ ਏਰੀਆ ਹੀ ਆ। ਕੀ ਤੁਹਾਨੂੰ ਲੱਗਦਾ ਗਾ ਵੀ ਪਹਿਲਾਂ ਜੋ 5 ਸਾਲ ਦੇ ਉਹਨਾਂ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਮਨਰੇਗਾ ਦੀਆਂ ਮੰਗਾਂ ਚੱਕੀਆਂ ਸੀਗੀਆਂ ਤੇ ਹੁਣ ਜੋ ਤੁਸੀਂ ਮੰਗ ਪੱਤਰ ਦਿੱਤਾ ਗਾ, ਕੀ ਉਹ ਆਉਣ ਵਾਲੇ ਸਮੇਂ 'ਚ ਮਨਰੇਗਾ ਦੀਆਂ ਮੰਗਾਂ ਚੱਕਣਗੇ?
ਉਹਨਾਂ ਨੇ ਮਨਰੇਗਾ ਦੀ ਕੋਈ ਮੰਗ ਨਹੀਂ ਚੱਕੀ, ਲੋਕਲ ਮੰਗਾਂ ਚੱਕੀਆਂ ਨੇ, ਹੋਰ ਮੁੱਦੇ ਬਾਰੇ ਨੇ, ਕਿਉਂਕਿ ਅਸੀਂ ਮਨਰੇਗਾ ਬਾਰੇ ਸਾਡਾ ਵੀ ਗਲਤੀ ਆ, ਅਸੀਂ ਮਨਰੇਗਾ ਬਾਰੇ ਉਹਨੂੰ ਮੰਗ ਪੱਤਰ ਦਿੱਤਾ ਹੀ ਨਹੀਂ, ਦੱਸਿਆ ਹੀ ਨਹੀਂ ਹੈ। ਜੇ ਮਨਰੇਗਾ ਬਾਰੇ ਸਮੱਸਿਆ ਦੱਸਾਂਗੇ ਉਹ ਤਾਂ ਹੀ ਮਤਲਬ ਚੱਕਦੇ, ਹੁਣ ਉਹ ਚੱਕਣਗੇ। ਅਸੀਂ ਪਹਿਲਾਂ ਮਨਰੇਗਾ ਬਾਰੇ ਉਹਨੂੰ ਕੋਈ ਮੰਗ ਪੱਤਰ ਨਹੀਂ ਦਿੱਤਾ, ਉਹਨਾਂ ਨੇ ਕੋਈ ਚੱਕਿਆ ਵੀ ਨਹੀਂ, ਮੁੱਦਾ ਵੀ ਨਹੀਂ ਚੱਕਿਆ।
ਬਿਲਕੁਲ ਮੁੱਦੇ ਚੱਕਣੇ ਚਾਹੀਦੇ ਆ, ਕਿਉਂਕਿ ਜੋ ਸਾਂਸਦ ਹੁੰਦੇ ਆ ਇਲਾਕੇ ਦੇ, ਉਹਨਾਂ 'ਤੇ ਇਲਾਕੇ ਦੇ ਲੋਕਾਂ ਦਾ ਬਹੁਤ ਭਰੋਸਾ ਹੁੰਦਾ ਗਾ ਤੇ ਉਹਨਾਂ ਦੇ ਥਰੂ ਹੀ ਸੰਸਦ ਦੇ ਵਿੱਚ ਲੋਕਾਂ ਦੀ ਗੱਲ ਪਹੁੰਚਾਈ ਜਾ ਸਕਦੀ ਆ ਤੇ ਇਸੇ ਕਾਰਨ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਗਾ। ਤੇ ਦੇਖਣਾ ਇਹ ਆ ਵੀ ਆਉਣ ਵਾਲੇ ਸਮੇਂ 'ਚ ਡਾਕਟਰ ਅਮਰ ਸਿੰਘ ਸਾਂਸਦ ਜੋ ਆਪਣੇ ਫਤਿਹਗੜ੍ਹ ਸਾਹਿਬ ਤੋਂ ਚੁਣੇ ਗਏ ਨੇ, ਉਹ ਆਪਣੇ ਸੰਸਦ ਦੇ ਵਿੱਚ ਜਾ ਕੇ ਮੰਗਾਂ ਚੁੱਕਦੇ ਆ, ਮਨਰੇਗਾ ਦੇ ਤਹਿਤ ਗੱਲਬਾਤ ਕਰਦੇ ਆ ਜਾਂ ਨਹੀਂ ਕਰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ ਜੀ।